ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਕ੍ਰਾਂਤੀਆਂ ਲਈ ਜਾਣੀ ਜਾਂਦੀ ਹੈ, ਜਾਂ ਕਹਿ ਲਓ ਕਿ ਜੋ ਕ੍ਰਾਂਤੀਆਂ ਦਿੱਲੀ ਤੋਂ ਪੰਜਾਬ 'ਚ ਆਈਆਂ, ਉਸੇ ਕਰਕੇ ਪੰਜਾਬ ਹੁਣ ਰੰਗਲਾ ਪੰਜਾਬ ਬਣ ਰਿਹਾ, ਇਹ ਦਾਅਵਾ ਕੀਤਾ ਜਾਂਦਾ। ਪਰ ਰੰਗਲੇ ਤੋਂ ਕੰਗਲਾ ਬਣਨ ਦਾ ਇਤਿਹਾਸ ਵੀ ਜੋ 70 ਸਾਲਾਂ 'ਚ ਕਦੇ ਨਹੀਂ ਹੋਇਆ, ਉਹ ਹੁਣ ਹੁੰਦਾ ਨਜ਼ਰ ਆ ਰਿਹਾ। 4 ਲੱਖ ਕਰੋੜ ਦੇ ਆਸ-ਪਾਸ ਦਾ ਕਰਜ਼ਾ ਪੰਜਾਬ ਸਰਕਾਰ ਤੇ ਚੜਿਆ ਹੋਇਆ, ਜਾਂ ਕਹਿ ਲਓ ਪੰਜਾਬ ਤੇ ਔਰ ਹਰ ਪੰਜਾਬੀ ਦੇ ਸਿਰ ਤੇ ਹੈ, ਔਰ ਸਰਕਾਰ ਜ਼ਮੀਨਾਂ ਵੇਚਣ ਤੇ ਹੈ। ਇਹ ਗੱਲ ਕਿਉਂ ਕਹਿ ਰਿਹਾ? ਔਰ ਅੱਜ ਤੋਂ ਨਹੀਂ ਕਹਿ ਰਿਹਾ, ਪਿਛਲੇ 3-4 ਮਹੀਨੇ ਤੋਂ ਇਹ ਗੱਲ ਤੁਹਾਨੂੰ ਦੱਸ ਰਿਹਾ ਕਿ ਕਿਵੇਂ ਸਰਕਾਰ ਘੱਟ, ਪ੍ਰਾਪਰਟੀ ਡੀਲਿੰਗ ਫਰਮ ਜ਼ਿਆਦਾ ਚੱਲ ਰਹੀ ਹੈ। ਹੁਣ ਬਿਜਲੀ ਮਹਿਕਮੇ ਨੂੰ ਲੈ ਕੇ ਇੱਕ ਲੰਬੀ ਚਰਚਾ ਅਸੀਂ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ ਕਿ ਬਿਜਲੀ ਮਹਿਕਮਾ ਲਗਾਤਾਰ ਘਾਟੇ 'ਚ ਹੈ। ਹੁਣ ਚਾਹੇ ਉਹ 600 ਯੂਨਿਟ ਫ੍ਰੀ ਬਿਜਲੀ ਦਾ ਨਤੀਜਾ ਮੰਨ ਲਓ, ਚਾਹੇ ਹੋਰ ਬਕਾਏ ਮੰਨ ਲਓ, ਇਹ ਸਰਕਾਰ ਜਿਹੜਾ ਦਾਅਵਾ ਕਰਦੀ ਸੀ ਕਿ ਅਸੀਂ ਕਦੇ ਬਿਜਲੀ ਮਹਿਕਮੇ ਨੂੰ ਘਾਟੇ 'ਚ ਨਹੀਂ ਜਾਣ ਦਿੱਤਾ, ਇਹ ਕਹਿੰਦੇ ਹੁੰਦੇ ਸੀ 1.5-2 ਸਾਲ ਪਹਿਲੇ ਤੱਕ। ਹੁਣ ਘਾਟਾ ਹੀ ਘਾਟਾ। ਔਰ ਐਸੇ ਕਰਕੇ ਬਿਜਲੀ ਮਹਿਕਮੇ ਦੀਆਂ ਜ਼ਮੀਨਾਂ ਵੇਚਣ ਦੀ ਤਿਆਰੀ ਅੱਜ ਤੋਂ ਕੁਝ ਸਮਾਂ ਪਹਿਲਾਂ ਕਰ ਲਈ ਗਈ ਸੀ, ਜਿਨ੍ਹਾਂ 'ਚ ਬਠਿੰਡਾ ਦੀ ਜ਼ਮੀਨ ਪਹਿਲਾਂ ਵੇਚੀ ਜਾ ਚੁੱਕੀ ਹੈ। ਔਰ ਹੁਣ ਜੋ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਪਟਿਆਲੇ ਦੀ 50 ਏਕੜ ਜ਼ਮੀਨ ਬਡੂੰਗਰ ਇਲਾਕੇ 'ਚ, ਪਟਿਆਲੇ ਦੇ ਬਡੂੰਗਰ ਇਲਾਕੇ 'ਚ 50 ਏਕੜ ਜ਼ਮੀਨ, ਜਿਹਦੇ ਬਾਰੇ ਇੱਕ ਵਾਰ ਪਹਿਲਾਂ ਵੀ ਤੁਹਾਨੂੰ ਮੈਂ ਜਾਣਕਾਰੀ ਦਿੱਤੀ ਸੀ ਕਿ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਉਸ ਜ਼ਮੀਨ ਦੇ ਉੱਪਰੋਂ ਜੋ ਹਾਈ ਟੈਂਸ਼ਨ ਤਾਰਾਂ ਨਿਕਲਦੀਆਂ ਨੇ, ਉਹ ਹਟਾਈਆਂ ਜਾਣ, ਯਾਨੀ ਕਿ ਉਹਨੂੰ ਕਲੀਅਰ ਕੀਤਾ ਜਾਏ। ਔਰ ਇੱਕ ਅਹਿਮ ਫੈਸਲਾ ਜਿਹੜਾ ਇੱਕ ਅਹਿਮ ਮੀਟਿੰਗ ਹੋਈ ਹੈ ਬਿਜਲੀ ਮਹਿਕਮੇ ਦੀ, ਉਹਦੇ ਵਿੱਚ ਲੈ ਲਿਆ ਗਿਆ। ਇਹ 50 ਏਕੜ ਜ਼ਮੀਨ ਹੁਣ ਪੁੱਡਾ ਨੂੰ ਟ੍ਰਾਂਸਫਰ ਕਰ ਦਿੱਤੀ ਗਈ ਹੈ। ਉਹੀ ਪੁੱਡਾ ਜਿਹੜੀ ਜ਼ਮੀਨਾਂ ਦੇ ਖਰੀਦ ਫਰੋਖਤ, ਵੇਚਣ ਦਾ, ਨਿਲਾਮੀ ਦਾ ਕੰਮ ਕਰਦਾ ਵਿਭਾਗ, ਪੰਜਾਬ urban development ਅਥਾਰਟੀ, ਪੁੱਡਾ ਨੂੰ ਦੇ ਦਿੱਤੀ ਗਈ ਹੈ। ਯਾਨੀ ਕਿ ਬਿਜਲੀ ਮਹਿਕਮੇ ਦੀ ਇੱਕ ਹੋਰ ਜ਼ਮੀਨ ਵਿਕਣ ਲਈ ਤਿਆਰ ਹੈ। ਇਹ ਸਾਡੀ ਕ੍ਰਾਂਤੀ ਹੈ, ਕਿਉਂਕਿ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਮਾਲੀਆ ਹਾਲਤ ਠੀਕ ਨਹੀਂ ਹੈ ਬਿਜਲੀ ਮਹਿਕਮੇ ਦੀ, ਔਰ ਇਸ ਕਰਕੇ ਜ਼ਮੀਨ ਵੇਚਣੀ ਪੈ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਜ਼ਮੀਨ ਦੀ ਅੰਦਾਜ਼ਨ ਕੀਮਤ ਲਗਭਗ 213 ਕਰੋੜ ਰੁਪਏ ਹੈ। ਬਾਕੀ ਤੇ ਆਕਸ਼ਨ ਹੋਏਗੀ ਔਰ ਉਸ ਤੋਂ ਬਾਅਦ ਇਹ ਜ਼ਮੀਨ ਕਿੰਨੇ ਦੀ ਵਿਕੇਗੀ, ਉਹ ਤੈਅ ਹੋਏਗਾ। ਦਰਅਸਲ ਇਹ ਬਿਜਲੀ ਵਿਭਾਗ ਦੀ ਜ਼ਮੀਨ ਹੈ ਜਿਹੜੀ ਕਿ ਪੁੱਡਾ ਨੂੰ ਦੇ ਦਿੱਤੀ ਗਈ ਹੈ। ਹੁਣ ਪੁੱਡਾ ਨੇ ਇਹਦੇ ਤੇ ਆਕਸ਼ਨ ਕਰਨੀ ਹੈ। ਪੁੱਡਾ ਇਸ ਜ਼ਮੀਨ ਤੇ ਬੋਲੀ ਲਾਏਗਾ, ਨਿਲਾਮੀ ਕਰੇਗਾ ਔਰ 213 ਕਰੋੜ ਰੁਪਏ ਕਿਹਾ ਜਾ ਰਿਹਾ ਕਿ ਇਹਦੀ ਕੀਮਤ ਹੈ, ਪਰ ਜਦੋਂ ਨਿਲਾਮੀ ਹੋਏਗੀ 300 ਤੇ ਵੀ ਜਾ ਸਕਦੀ ਹੈ, 350 ਤੇ ਵੀ ਜਾ ਸਕਦੀ ਹੈ, ਡਿਪੈਂਡ ਕਰਦਾ ਹੈ। ਔਰ ਜੋ ਇੱਕ ਅਹਿਮ ਜਾਣਕਾਰੀ ਜੋ ਮੈਂ ਇੱਕ ਵਾਰ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ Optimum Utilization of Vacant Government Land, OUVGL, ਇਹ ਸਕੀਮ ਹੈ, ਉਹਦੇ ਤਹਿਤ ਟ੍ਰਾਂਸਫਰ ਕੀਤਾ ਗਿਆ। ਇਹਦੇ 'ਚ ਹੋਏਗਾ ਕੀ? ਇਹਦੀ ਨਿਲਾਮੀ ਤੋਂ ਜਿੰਨਾ ਪੈਸਾ ਆਏਗਾ, ਉਹਦੇ ਚੋਂ 80% ਬਿਜਲੀ ਮਹਿਕਮੇ ਕੋਲ ਜਾਏਗਾ। ਮਤਲਬ ਜੇ 300 ਕਰੋੜ ਆਂਦਾ, ਜਿਵੇਂ 213 ਕਰੋੜ ਇਹ ਕਹਿ ਰਿਹਾ ਹੈ, ਤੇ ਜੇ ਮੈਂ ਮੋਟਾ ਮੋਟਾ 250 ਵੀ ਮੰਨ ਲਾਂ, ਜੇ 250 ਵੀ ਆਂਦਾ ਨਿਲਾਮੀ ਤੋਂ, ਤੇ 200 ਕਰੋੜ ਬਿਜਲੀ ਮਹਿਕਮੇ ਕੋਲ ਚਲਾ ਜਾਏਗਾ ਤੇ 50 ਕਰੋੜ ਪੁੱਡਾ ਰੱਖੇਗਾ ਆਪਣੇ ਕੋਲ, ਸੋ that ਕਿ ਜਿੰਨਾ ਵੀ ਉਹਨਾਂ ਨੇ ਖਰਚਾ ਖੁਰਚਾ ਕਰਨਾ ਹੈ, ਲਾਈਨਾਂ ਹਟਾਉਣ ਦਾ, ਟਰਾਂਸਫਾਰਮਰ ਹਟਾਉਣ ਦਾ, ਹੋਰ ਲੱਲਾ ਬਾਬਾ ਜਿਹੜੇ ਖਰਚੇ ਹੈ, ਉਹ ਪੁੱਡਾ ਰੱਖ ਲੇਗਾ, ਯਾਨੀ ਪੁੱਡਾ ਦੀ ਵੀ ਕਮਾਈ ਹੈ। ਪਰ ਸਵਾਲ ਵੱਡਾ ਹੈ ਕਿ ਇਹ ਇਕੱਲਾ ਇਹ ਨਹੀਂ, ਇਸ ਤਰ੍ਹਾਂ ਦੀਆਂ ਕਈ ਹੋਰ ਜ਼ਮੀਨਾਂ ਪੰਜਾਬ ਸਰਕਾਰ ਨੇ ਜਾਂ ਕਹਿ ਲਓ ਕਿ ਸਾਡੇ ਹੁਕਮਰਾਨਾਂ ਨੇ ਉਹ ਲਿਸਟਿੰਗ ਕਰ ਲਈ ਹੈ, ਉਹਨਾਂ ਦੀ ਇੱਕ ਲਿਸਟ ਬਣਾ ਲਈ ਹੈ, ਜਿਨ੍ਹਾਂ ਦੀ ਕੀਮਤ ਟੋਟਲ 2800 ਕਰੋੜ ਰੁਪਏ ਹੈ ਬਿਜਲੀ ਮਹਿਕਮੇ ਦੀ। ਬਿਜਲੀ ਮਹਿਕਮੇ ਦੀ 2800 ਕਰੋੜ ਦੀ ਜ਼ਮੀਨਾਂ ਵੇਚਣ ਦੀਆਂ ਤਿਆਰੀਆਂ ਨੇ। ਇਹ ਦੂਜੀ ਹੈ, ਬਠਿੰਡਾ ਥਰਮਲ ਪਾਵਰ ਪਲਾਂਟ ਤੋਂ ਬਾਅਦ ਇਹ ਦੂਜੀ ਜ਼ਮੀਨ ਹੈ ਜਿਹੜੀ ਕਿ ਹੁਣ ਦੇ ਦਿੱਤੀ ਗਈ ਹੈ ਪੁੱਡਾ ਨੂੰ। ਬਾਕੀਆਂ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਗਿਆ ਹੈ। ਔਰ ਇਸ ਮਸਲੇ ਨੂੰ ਲੈ ਕੇ ਨਾ ਪਾਵਰਕਾਮ ਦੀਆਂ ਯੂਨੀਅਨਾਂ, ਇੰਜੀਨੀਅਰਸ ਐਸੋਸੀਏਸ਼ਨ ਕਈ ਚਿੱਠੀਆਂ ਵੀ ਲਿਖੀਆਂ ਮੁੱਖ ਮੰਤਰੀ ਸਾਹਿਬ ਨੂੰ। ਹਾਲਾਂਕਿ ਨਤੀਜਾ ਇਹ ਹੋਇਆ ਕਿ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖੀ, ਅਗਲੇ ਦਿਨ ਬਿਜਲੀ ਮੰਤਰੀ ਸਾਹਿਬ ਦੀ ਸ਼ਿਕਾਇਤ ਸੀ ਚੁੱਕੀ ਉਹਦੇ 'ਚ, ਔਰ ਉਸੇ ਬਿਜਲੀ ਮੰਤਰੀ ਔਰ ਸੈਕਟਰੀ ਸਾਹਿਬ ਨੇ ਉਹਨਾਂ ਦੇ ਤਬਾਦਲੇ ਕਰਤੇ, ਬਦਲੀਆਂ ਕਰਤੀਆਂ। ਫਿਰ ਉਹ ਵੀ ਸਮਝ ਗਏ ਕਿ ਭਾਈ ਅਸਲ ਪਾਵਰ ਤੇ ਕਿਸੇ ਹੋਰ ਕੋਲ ਹੈ, ਅਸੀਂ ਕਾਹਨੂੰ ਐਵੇਂ ਸ਼ਿਕਾਇਤਾਂ ਕਰਨ 'ਚ ਬਹਿ ਗਏ। ਮੇਰੀ ਹੋਈ ਕਈਆਂ ਨਾਲ ਗੱਲ, ਕਹਿੰਦੇ ਵਧਵਾ ਸਾਹਿਬ ਲੇਟ ਹੋ ਗਏ। ਮੈਂ ਕਿਹਾ ਤੁਹਾਨੂੰ ਸਮਝਾਇਆ ਸੀ, ਤੁਸੀਂ ਮੰਨੇ ਨਹੀਂ। ਕਹਿੰਦੇ ਸਾਨੂੰ ਤੇ ਲੱਗਦਾ ਸੀ ਰੰਗਲਾ ਪੰਜਾਬ ਬਣ ਰਿਹਾ ਹੈ, ਕੰਗਲਾ ਹੋਣ ਤੋਂ ਬਚਾਈਏ, ਸ਼ਿਕਾਇਤ ਕਰਨ ਜੋਗੀ ਚਿੱਠੀ ਲਿਖੀ ਸੀ, ਕਹਿੰਦੇ ਉਹ ਪੁੱਠਾ ਸਾਡੇ ਤੇ ਕਾਰਵਾਈ ਹੋ ਗਈ। ਕਹਿੰਦੇ ਹੁਣ ਸਮਝ ਆ ਰਿਹਾ ਜੀ ਪੰਜਾਬ ਕਿੱਥੋਂ ਚੱਲ ਰਿਹਾ। ਮੈਂ ਕਿਹਾ ਚਲੋ ਚੰਗੀ ਗੱਲ ਹੈ। ਮੇਰੀ ਹੋਈ ਕਈਆਂ ਨਾਲ ਗੱਲ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਉਹ ਸੰਘਰਸ਼ ਕਰ ਰਹੇ ਨੇ, ਪਰ ਦੇਖੋ ਮਸਲਾ ਵੱਡਾ ਹੈ। ਪੰਜਾਬ ਦੀਆਂ ਜ਼ਮੀਨਾਂ ਵੇਚਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਲਗਾਤਾਰ। ਔਰ ਇੱਕ ਸਭ ਤੋਂ ਵੱਡੀ ਗੱਲ ਹੈ, ਇਹ ਮਸਲਾ ਹਾਈ ਕੋਰਟ 'ਚ ਹੈ। ਹਾਈ ਕੋਰਟ ਨੇ ਬਿਜਲੀ ਮਹਿਕਮੇ ਨੂੰ ਪੁੱਛਿਆ ਸੀ, ਅਜੇ ਉਹਦੀ ਹੀਅਰਿੰਗ ਹੋਣੀ ਹੈ, ਉਦੋਂ ਤੱਕ ਇਹ ਕਿਹਾ ਸੀ ਵੀ ਸਾਰਾ ਕੁਝ ਕਾਰਵਾਈ ਕਰਕੇ ਦੱਸੋ, ਪਰ ਕਹਿੰਦੇ ਕਿ ਅਸੀਂ ਕਿਹਦੇ ਲਈ ਉਡੀਕ ਕਰੀਏ, ਸਾਡਾ ਮਕਸਦ ਬੜਾ ਕਲੀਅਰ ਹੈ, ਸਾਡਾ ਮਕਸਦ ਬੜਾ ਕਲੀਅਰ ਹੈ। ਕਹਿੰਦੇ ਹੈ ਅਸੀਂ ਕਾਹਨੂੰ ਉਡੀਕ ਕਰੀਏ ਕੋਰਟਾਂ ਕੂਟਾਂ ਦੀ। ਕਹਿੰਦੇ ਵੇਚਣੀਆਂ ਤੇ ਵੇਚਣੀਆਂ, ਫੈਸਲਾ ਲੈ ਲਿਆ ਸਰਕਾਰ ਨੇ ਤੇ ਲੈ ਲਿਆ। ਹੁਣ ਸਵਾਲ ਵੱਡਾ ਹੈ ਕਿ ਪੰਜਾਬ ਦੇ ਲੋਕ ਫੈਸਲਾ ਕਰਨ। 2800 ਕਰੋੜ ਦੀਆਂ ਜ਼ਮੀਨਾਂ ਵੇਚਣੀਆਂ, ਬਠਿੰਡੇ ਵਾਲੀ ਵੇਚਤੀ ਹੈ, ਆਹ ਵਾਲੀ 50 ਏਕੜ ਜਿਹੜੀ ਹੈ 213 ਕਰੋੜ ਦੀ, ਉਹ ਪੁੱਡਾ ਨੂੰ ਕਰਤੀ ਟਰਾਂਸਫਰ। ਹੁਣ ਪੁੱਡਾ ਨੇ ਇੱਕ ਆਕਸ਼ਨ ਨੋਟਿਸ ਕੱਢਣਾ ਹੈ, ਅਖਬਾਰ 'ਚ ਐਡ ਕੱਢਣਾ ਹੈ, ਨਿਲਾਮੀ ਲਾ ਦੇਣੀ ਹੈ, ਡੇਟ ਤੈਅ ਕਰ ਦੇਣੀ ਹੈ, ਜਿਹੜੀ ਤਰੀਕ ਤੈਅ ਹੋਏਗੀ ਉਹਦੇ ਤੇ ਬੰਦਿਆਂ ਨੇ ਬੋਲੀ ਲਗਾ ਦੇਣੀ ਹੈ, ਅਗਲਿਆਂ ਨੇ ਠਾਂ ਕਰਕੇ ਵੇਚ ਦੇਣੀ ਹੈ। ਤੁਹਾਡੇ ਹੱਥ ਪੱਲੇ ਕੀ ਹੈ? ਹੁਣ ਸਵਾਲ ਵੱਡਾ ਹੈ ਕਿ ਇੱਕ ਦਿਨ ਮੈਂ, ਉਹ ਵਕੀਲ ਸਾਹਿਬ ਮੇਰੇ ਕੋਲ ਆਏ ਸੀ ਇਸੇ ਸਟੂਡੀਓ 'ਚ, ਉਹ ਕਹਿੰਦੇ ਕਿ ਜਿਹੜਾ ਕਰਜ਼ਾ ਹੈ ਉਹ ਤੇ ਪੰਜਾਬ ਦਾ, ਯਾਨੀ 4 ਲੱਖ ਕਰੋੜ ਦਾ ਕਰਜ਼ਾ ਤੇ ਪੰਜਾਬ ਦੇ ਸਿਰ ਹੈ, ਯਾਨੀ ਹਰ ਪੰਜਾਬੀ ਦੇ ਸਿਰ ਹੈ, ਤੇ ਜਿਹੜੀਆਂ ਜ਼ਮੀਨਾਂ ਨੇ ਉਹ ਵੀ ਤੇ ਫਿਰ ਪੰਜਾਬ ਦੀਆਂ ਨੇ, ਕਿਉਂ ਨਹੀਂ ਪੰਜਾਬੀ ਬੋਲਦੇ ਜ਼ਮੀਨਾਂ ਵੇਚਣ ਦੇ ਮਾਮਲੇ 'ਚ? ਨਹੀਂ ਵੇਚ ਸਕਦੇ। ਕਹਿੰਦੇ ਮੈਂ ਹਾਈ ਕੋਰਟ ਲੈ ਕੇ ਗਿਆ। ਹੁਣ ਸਵਾਲ ਵੱਡਾ ਹੈ ਕਿ ਉਹਦੇ ਤੇ ਹਾਈ ਕੋਰਟ ਨੇ ਹੁਣ ਤੱਕ ਕੀਤਾ ਕੀ ਹੈ? ਪਰ ਕੁੱਲ ਮਿਲਾ ਕੇ ਮਸਲਾ ਗੰਭੀਰ ਹੈ। ਅਜੇ ਦੂਜੀ ਜ਼ਮੀਨ ਹੈ, ਹੋਰ ਲੁਧਿਆਣੇ ਦੀਆਂ ਬਹੁਤ ਸਾਰੀਆਂ ਲਿਸਟਡ ਨੇ, ਪਟਿਆਲੇ ਦੀ ਵੀ ਹੋਰ ਹੈਗੀਆਂ, ਅੰਮ੍ਰਿਤਸਰ ਦੀ, ਜਲੰਧਰ ਦੀ, ਹੋਰ ਬਹੁਤ ਕੁਝ ਹੈ।
ਜ਼ਮੀਨਾਂ ਦਾ ਤੇ ਸਾਰਾ ਰੌਲਾ। ਫਿਰ ਕਹਿੰਦੇ ਆ ਕਿ "हम ज़मीन से जुड़े आदमी हैं साहब।" ਗੱਲ ਤੇ ਠੀਕ ਹੈ, ਜ਼ਮੀਨ ਨਾਲ ਜੁੜੇ ਆਦਮੀ ਨੇ। ਮੈਂ ਤਾਂ ਪਹਿਲਾਂ ਵੀ ਕਈ ਵਾਰੀ ਆਪਣੀ ਕੁਝ ਵੀਡੀਓਜ਼ ਤੋਂ ਤੁਹਾਨੂੰ ਜ਼ਿਕਰ ਕਰ ਚੁੱਕਿਆ ਕਿ ਭਾਈ ਇਹ ਜ਼ਮੀਨ ਤੋਂ ਜੁੜੇ ਲੋਕ ਨੇ, ਯਾਨੀ ਜ਼ਮੀਨਾਂ ਵੇਚਣ ਵੁਚਣ ਵਾਲੇ ਲੋਕ ਨੇ, ਥੋੜਾ ਧਿਆਨ ਦਿਓ। ਖੈਰ, ਮਸਲਾ ਵੱਡਾ ਹੈ ਔਰ ਗੰਭੀਰ ਮਸਲਾ, ਮੈਂ ਇਹਦੇ ਤੇ ਕੋਈ ਸਟਾਇਰਿੰਗ ਵਿੱਚ ਗੱਲ ਨਹੀਂ ਕਰੂੰਗਾ। ਪੰਜਾਬ ਦੀਆਂ ਜ਼ਮੀਨਾਂ ਚਾਹੇ ਉਹ ਸਰਕਾਰੀ ਮਹਿਕਮੇ ਦੀਆਂ ਹੋਣ, ਚਾਹੇ ਉਹ ਸਰਕਾਰ ਦੀਆਂ ਹੋਣ, ਯਾਨੀ ਕਿ ਉਹ ਪੰਜਾਬ ਤੇ ਪੰਜਾਬੀਆਂ ਦੀਆਂ ਨੇ। ਹੁਣ ਆਹ 313 ਕਰੋੜ ਦੀ ਹੈ, 50 ਏਕੜ, ਤਿਆਰੀ ਹੋ ਗਈ ਹੈ। ਤਿਆਰੀ ਕੀ ਹੋ ਗਈ, ਮਤਲਬ ਹੁਣ ਸਮਝੋ ਗਈ, ਕਿਉਂਕਿ ਪੁੱਡਾ ਨੂੰ ਟ੍ਰਾਂਸਫਰ ਜਿਹੜੀ ਐਨੂਅਲ ਮੀਟਿੰਗ ਇਹਨਾਂ ਦੀ, ਬੋਰਡ ਆਫ ਡਾਇਰੈਕਟਰਸ the meeting ਹੁੰਦੀ ਹੈ ਨਾ, ਉਹਦੇ 'ਚ ਆ ਚਿੱਠੀ ਘੁੱਗੀ ਮਾਰਤੀ। ਤੇ ਇੱਕ ਫੋਟੋ ਵੀ ਵਾਇਰਲ ਹੋ ਰਹੀ ਹੈ ਨਾ ਕੱਲ ਤੋਂ ਲਗਾਤਾਰ ਸੁਖਪਾਲ ਖਹਿਰਾ ਔਰ ਬਾਕੀਆਂ ਨੇ, ਜਿਹਦੇ 'ਚ ਉਹ ਦਿੱਲੀ ਵਾਲੇ ਦੋ ਬੰਦੇ ਵੀ ਬੈਠੇ ਮੰਤਰੀ ਸਾਹਿਬ ਨਾਲ। ਘੁੱਗੀ ਵੱਜ ਗਈ ਕੱਲ, ਤਿਆਰੀ ਕਰੋ। ਹੁਣ ਇਹ ਨਾ ਸੋਚਿਓ ਮੈਂ ਕਿਹਦੀ ਤਿਆਰੀ ਦੀ ਗੱਲ ਕਰ ਰਿਹਾ। ਮੈਂ ਤੇ ਹੁਣ ਇੱਕੋ ਹੀ ਹੋਕਾ ਦੇ ਸਕਣਾ ਤੁਹਾਨੂੰ, 27 ਦੀ ਤਿਆਰੀ ਕਰੋ। ਜੇ ਜ਼ਮੀਨਾਂ ਬਚਾਉਣੀਆਂ, ਜੇ ਪੰਜਾਬ ਬਚਾਉਣਾ, ਜੇ ਪੰਜਾਬ ਨੂੰ ਵਾਕਈ ਰੰਗਲਾ ਬਣਾਉਣਾ। ਆ ਤੇ ਰੰਗਲਾ ਤੁਸੀਂ ਵੇਖ ਰਹੇ ਹੋ ਕੀ ਹੈ, ਮੈਂ ਇਹਦੇ ਤੇ ਕੋਈ ਜਜਮੈਂਟਲ ਨਹੀਂ ਹੋਊਂਗਾ, ਤੁਹਾਡੇ ਸਾਹਮਣੇ ਹੈ। ਪਰ ਕੁੱਲ ਮਿਲਾ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਲੈ ਕੇ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਘਿਰਦੀ ਆ ਰਹੀ ਹੈ ਔਰ ਇਸ ਮਸਲੇ ਨੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਕਾਰਜ ਪ੍ਰਣਾਲੀ ਤੇ ਜਾਂ ਕਹਿ ਲਓ ਕਿ ਪੰਜਾਬ ਦੇ ਇਸ ਫੈਸਲੇ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੱਤੇ ਨੇ। ਹਾਲਾਂਕਿ ਵਿਰੋਧੀ ਲਗਾਤਾਰ ਹੁਣ ਇਸ ਮਸਲੇ ਨੂੰ ਲੈ ਕੇ ਸਰਕਾਰ ਤੇ ਕਈ ਸਵਾਲ ਖੜੇ ਕਰ ਰਹੇ ਨੇ, ਪਰ ਮਸਲਾ ਤੇ ਇਹ ਹੈ ਕਿ ਪੰਜਾਬ ਦੇ ਲੋਕ ਕੀ ਸੋਚਦੇ ਆ। ਆ 213 ਕਰੋੜ ਦੀ ਜ਼ਮੀਨ ਹੈ। ਇੱਕ ਚੀਜ਼ ਹੋਰ ਜਿਹੜੀ ਅੱਜ ਅਖਬਾਰ 'ਚ ਵੀ ਖਬਰ ਲੱਗੀ, ਮੈਂ ਇੱਕ ਵਾਰੀ ਉਹ ਵੀ ਪੜ੍ਹ ਦੇਣਾ। Powercom's 50 acre Patiala land to be transferred to PUDA. Board of Directors approve handover of prime property worth 213 crore. Power unions up in arms, ਯਾਨੀ ਕਿ ਪਾਵਰ ਯੂਨੀਅਨ ਤੇ ਪਹਿਲਾਂ ਹੀ ਵਿਰੋਧ ਕਰ ਰਹੀਆਂ ਸੀ, ਪਰ ਪਾਵਰਕਾਮ ਨੇ ਆ ਜ਼ਮੀਨਾਂ ਜਿਹੜੀਆਂ ਉਹ ਪੁੱਡਾ ਨੂੰ ਦੇ ਦਿੱਤੀ ਹੈ। ਹੁਣ ਸਵਾਲ ਹੈ ਕਿ ਇੱਥੇ ਜੋ ਮਰਜ਼ੀ ਬਣੇ, ਫਲੈਟ ਬਣਨ, ਕੋਠੀਆਂ ਬਣਨ, ਕੋਈ ਕਮਰਸ਼ੀਅਲ ਬਿਲਡਿੰਗ ਬਣੇ, ਜ਼ਮੀਨ ਖਾਲੀ ਪਈ ਸੀ, ਕਹਿੰਦੇ ਅਸੀਂ ਦੇਤੀ। ਹੁਣ ਸਵਾਲ ਵੱਡਾ ਹੈ, ਮੈਂ ਕਈ ਵਾਰੀ ਅਖੀਰ 'ਚ ਇੱਕ ਗੱਲ ਕਹਿ ਕੇ ਖਤਮ ਕਰੂੰਗਾ। ਜਦੋਂ ਔਲਾਦ ਨਿਕੰਮੀ ਹੁੰਦੀ ਹੈ ਨਾ, ਤੇ ਉਹ ਜ਼ਮੀਨਾਂ ਹੀ ਵੇਚਦੀ ਹੁੰਦੀ ਹੈ। ਹੁਣ ਤੁਸੀਂ ਤੈਅ ਕਰੋ ਕਿ ਤੁਸੀਂ ਨਿਕੰਮੀ ਔਲਾਦ ਚੁਣੀ ਹੈ ਜਾਂ ਉਹ ਕਹਿੰਦੇ ਪੁੱਤ ਚੁਣਿਆ ਕਿ ਕਪੁੱਤ ਚੁਣਿਆ। ਪੰਜਾਬ ਦਾ ਪੁੱਤ ਜਿਹਨੂੰ ਕਹਿੰਦੇ ਹੋ ਤੁਸੀਂ, ਉਹ ਪੁੱਤ ਹੈ ਜਾਂ ਕਪੁੱਤ ਹੈ, ਇਸ ਫੈਸਲਾ ਤੁਸੀਂ ਕਰਨਾ। ਹੁਣ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।